ਸਤਿ ਸ੍ਰੀ ਅਕਾਲ ਦੋਸਤੋ, ਅੱਜ ਆਪਾਂ ਪਹੁੰਚੇ ਹਾਂ ਜੀ ਰਾਮਪੁਰਾ ਮੰਡੀ ਤੇ। ਤੇ ਇੱਥੇ ਆਪਾਂ ਨੂੰ ਬਹੁਤ ਸੋਹਣੀਆਂ ਮੱਝਾਂ ਦੇਖਣ ਨੂੰ ਮਿਲਦੀਆਂ ਨੇ ਤੇ ਗੱਲਬਾਤ ਕਰਦੇ ਹਾਂ ਬਾਈ ਹੋਰਾਂ ਨਾਲ।
ਹੋ ਗੜੀ।
ਤੇ ਆਹ ਦੇਖੋ ਜੀ, ਬਹੁਤ ਸੋਹਣੀ ਮੱਝ ਹੈਗੀ, ਪੂਰੀ ਹਾਰ ਸ਼ਿੰਗਾਰ ਕਰਕੇ ਲਿਆਏ ਆ। ਤੇ ਤੋਰਾ ਚੈੱਕ ਕਰੋ ਜੀ ਪਹਿਲਾਂ ਮੱਝ ਦਾ, ਦੇਖੋ। ਗਰਮੀ ਵੀ ਵੱਧ ਗਈ ਤੇ
ਆਈ ਨਗਾ।
ਪਸ਼ੂਆਂ ਨੂੰ ਠੰਡਾ ਵੀ ਰੱਖਣਾ ਪੈਂਦਾ, ਧਿਆਨ ਰੱਖਾਂਗੇ ਪਸ਼ੂਆਂ ਦਾ ਤਾਂ ਫੇਰ ਹੀ ਪਸ਼ੂ ਦਾ ਕੁਛ ਬਣਦਾ ਹੈਗਾ।
ਡੇਢ ਡੇਢ।
ਦੇਖੋ ਜੀ, ਤੋਰਾ ਬਹੁਤ ਸੋਹਣਾ ਮੱਝ ਦਾ ਤੇ ਗਾਹਕ ਵੀ ਲੱਗ ਰਹੇ ਆ ਬਾਈ ਦੀ ਮੱਝ ਤੇ।
ਇਹਦਾ ਦੋ ਦਸ।
ਤੇ ਥਣ ਚੱਡਾ ਚੈੱਕ ਕਰੋ ਜੀ, ਦੇਖੋ ਹਾਈਟ ਦੀ ਵੀ ਪੂਰੀ ਵਧੀਆ ਮੱਝ ਹੈ, ਪੂਰੀ ਤੰਦਰੁਸਤ ਮੱਝ ਹੈ ਬਾਈ ਜੀ। ਠੀਕ ਹੈ, ਸੱਜਰ ਸੂਈ ਹੈ ਮੱਝ।
ਝੋਟੀ ਹੈ, ਪਹਿਲਾ ਸੂਆ ਝੋਟੀ ਹੈ।
ਤੇ ਬਾਈ ਹੋਰਾਂ ਨਾਲ ਆਪਾਂ ਕਰਦੇ ਹਾਂ ਗੱਲਬਾਤ ਤੇ ਲੈਂਦੇ ਹਾਂ ਆਪਾਂ ਜਾਣਕਾਰੀ ਝੋਟੀ ਬਾਰੇ।
ਦੋ ਹੈ ਜੀ।
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ।
ਕੀ ਨਾਮ ਹੈ ਬਾਈ ਆਪਣਾ?
ਰਾਜ ਭੁਪਿੰਦਰ ਸਿੰਘ ਜੀ, ਭਿੰਦਾ ਭਿੰਦਾ ਕਹਿੰਦੇ।
ਪਿੰਦਾ। ਤੇ ਕਿਹੜਾ ਪਿੰਡ ਹੈ ਬਾਈ?
ਨਈਆਂ ਵਾਲਾ ਜੀ।
ਨਈਆਂ ਵਾਲਾ, ਮੇਰੇ ਗੁਆਂਢੀ ਪਿੰਡ ਦੇ ਹੈ।
ਹਾਂਜੀ।
ਮੇਰਾ ਪਿੰਡ ਸਿਵੀਆਂ ਬਾਈ।
ਠੀਕ ਹੈ ਜੀ।
ਤੇ ਅੱਜ ਬਾਈ ਤੁਸੀਂ ਇੱਥੇ ਲੈ ਕੇ ਆਏ ਹੋ ਮੱਝ ਹੈ, ਝੋਟੀ ਹੈ ਇਹ। ਤੇ ਹੈ ਪਹਿਲਾ ਸੂਆ, ਠੀਕ ਹੈ।
ਪਹਿਲਾ ਸੂਆ ਜੀ, ਪਹਿਲਾ ਸੂਆ। ਹਾਂਜੀ।
ਇਹ ਬਾਈ ਆਪਣੇ ਘਰ ਦੀ ਪਾਲੀ ਹੈ ਕਿ ਲਈ ਸੀ?
ਨਹੀਂ, ਲਈ ਆ ਬਾਈ।
ਅੱਛਾ ਲਈ ਹੈ, ਵਪਾਰ ਦਾ ਕੰਮ ਹੀ ਆਪਣਾ।
ਹਾਂ, ਵਪਾਰ ਦਾ ਕੰਮ ਆ।
ਠੀਕ ਹੈ। ਤੇ ਬਾਈ ਕਿੰਨੇ ਕੁ ਦਿਨ ਹੋਏ ਆ ਸੂਈ ਨੂੰ?
ਅੱਜ ਸੂਈ ਨੂੰ ਤੀਜਾ ਦਿਨ ਆ ਬਾਈ।
ਤੀਜਾ ਦਿਨ ਅੱਜ ਸੂਈ ਨੂੰ ਹੋਇਆ।
ਹਾਂ।
ਠੀਕ ਹੈ। ਤੇ ਮਗਰ ਕੀ ਹੈ ਬੱਚਾ?
ਕੱਟਾ ਜੀ।
ਮਗਰ ਕੱਟਾ। ਆਹੀ ਹੈ ਕੱਟਾ?
ਗੋਪੀ ਜਾਈ ਓਏ।
ਲਓ ਜੀ, ਕੱਟਾ ਵੀ ਮੱਝ ਦੇ ਕੋਲ ਹੀ ਹੈ।
ਤਿੰਨ ਦਿਨਾਂ ਦੀ ਸੂਈ।
ਤੇ 3 ਕੁ ਦਿਨ ਹੋਏ ਆ ਬਾਈ ਕਹਿੰਦਾ ਮੱਝ ਸੂਈ ਨੂੰ। ਤੇ ਦੂਜਾ ਸੂਆ ਦੱਸਿਆ ਜੀ ਬਾਈ?
ਪਹਿਲਾ ਹੀ ਪਹਿਲਾ।
ਪਹਿਲਾ ਸੂਆ, ਠੀਕ ਹੈ। ਤੇ ਕਿੰਨਾ ਦੁੱਧ ਆ ਬਾਈ?
ਦੁੱਧ ਹੀ ਹੁਣ 10 ਕਿਲੋ ਹੋਊਗਾ ਜੀ, ਤਿੰਨ ਦਿਨਾਂ ਦੀ ਸੂਈ ਨੂੰ 14-15 ਕਿਲੋ ਦੁੱਧ ਦੇ ਦੂ ਪਹਿਲਾਂ ਕੱਟੀ।
14-15 ਕਿਲੋ ਦੁੱਧ ਜਾਊਗਾ ਪਹਿਲੇ ਸੂਏ 'ਚ।
ਮੂੰਹ ਚੌਗੀ ਆ।
ਠੀਕ ਹੈ। ਬਾਈ ਕਹਿੰਦਾ ਵੀ 15-16 ਲੀਟਰ ਦੁੱਧ ਤੇ ਜਾਊਗੀ, ਪਹਿਲਾ ਸੂਆ ਹੈਗਾ ਤੇ ਮਗਰ ਕੱਟਾ ਹੈਗਾ ਤੇ 3 ਕੁ ਦਿਨ ਹੋਏ ਆ ਮੱਝ ਨੂੰ ਸੂਈ ਨੂੰ। ਤੇ ਬਾਈ ਹੋਰਾਂ ਦਾ ਵਪਾਰ ਦਾ ਕੰਮ ਹੈਗਾ।
ਉਹ ਬੂਟੇ ਹੋਰ ਤੌਰ ਤੇ।
ਤੇ ਬਾਈ ਜੇ ਆਪਾਂ ਰੇਟ ਦੀ ਗੱਲ ਕਰੀਏ ਤਾਂ ਕੀ ਰੇਟ ਹੈਗਾ?
2 ਲੱਖ ਰੁਪਈਆ ਜੀ।
2 ਲੱਖ ਰੁਪਏ ਡਿਮਾਂਡ ਹੈ।
ਹਾਂਜੀ।
ਠੀਕ ਹੈ। ਬਾਈ ਹੋਰੇ ਕਹਿੰਦੇ ਵੀ 2 ਲੱਖ ਰੁਪਏ ਡਿਮਾਂਡ ਹੈ ਜੀ।
1.90 ਹੀ ਛੱਡਾਂਗੇ।
1.90 ਦੀ ਆਪਾਂ ਨੈਟ ਮੱਝ ਛੱਡ ਦਾਂਗੇ,
ਇਧਰਲੇ ਪਾਸੇ ਧੋ ਦੇ।
ਕੋਈ ਨਹੀਂ। ਤੇ ਥਣ ਚੱਡਾ ਚੈੱਕ ਕਰੋ ਜੀ, ਬਹੁਤ ਵਧੀਆ ਥਣਾਂ ਦਾ ਗੈਪ ਹੈਗਾ। ਤੇ ਬਾਈ ਆਪਣੇ ਕੋਲੇ ਘਰੇ ਵੀ ਹੁੰਦੇ ਪਸ਼ੂ?
ਹਾਂ, 10 ਮੱਝਾਂ ਲੈ ਆਈ ਇੱਥੇ।
ਅੱਛਾ ਅੱਛਾ,
ਆਹ ਝੋਟੀ ਵੀ ਆਪਣੇ ਕੋਲੇ ਆ, ਦੂਜਾ ਸੂਆ।
ਠੀਕ ਹੈ। ਇਹ ਦੂਜਾ ਸੂਆ ਹੈ।
ਹਾਂ, ਇਹ ਵੀ ਸੂਈ ਹੋਈ ਆ, ਬੂਰੀ ਆਪਣੇ ਕੋਲੇ ਆ।
ਅੱਛਾ, ਬੂਰੀ ਵੀ ਆਪਣੇ ਕੋਲੇ ਆ।
ਹਾਂ,
ਠੀਕ ਹੈ।
ਆ ਵੀ ਆਪਣੇ ਕੋਲੇ।
ਠੀਕ ਹੈ। ਇਹ ਸਾਰੀਆਂ ਆਪਾਂ ਅੱਜ ਇੱਥੇ ਸੇਲ ਵਾਸਤੇ।
ਹਾਂ।
ਇੱਥੋਂ ਬਾਈ ਫਿਰ ਲੈ ਲੂ ਵੀ ਲੈਂਦੇ ਹੋ ਮੱਝ ਜੇ ਕੋਈ ਵਧੀਆ ਆਪਾਂ ਨੂੰ ਮਿਲਦੀ ਹੈ?
ਨਹੀਂ ਨਹੀਂ, ਲੈਨੇ ਪਿੰਡਾਂ 'ਚ ਹੀ ਆ ਬਾਈ।
ਅੱਛਾ, ਲੈਂਦੇ ਆਪਾਂ ਪਿੰਡਾਂ ਚੋਂ ਹੀ ਆ।
ਹਾਂ ਹਾਂ, ਹਰ ਵਕਤ 10-12 ਮੱਝਾਂ ਘਰੇ ਹੁੰਦੀਆਂ, ਜਦੋਂ ਮਰਜ਼ੀ ਕੋਈ ਬੰਦਾ ਆ ਕੇ ਚੋ ਕੇ ਲੈ ਸਕਦਾ।
ਠੀਕ ਹੈ, ਠੀਕ ਹੈ। ਜੇ ਬਾਈ ਆਪਾਂ ਇਸ ਮੱਝ ਦੀ ਗੱਲ ਕਰੀਏ ਤਾਂ ਕਿ ਇਹਦਾ ਕਿੰਨਵਾਂ ਸੂਆ ਹੈ?
ਇਹਦਾ ਤੀਜਾ ਸੂਆ ਜੀ।
ਅੱਛਾ, ਇਹਦਾ ਤੀਜਾ ਸੂਆ ਹੈਗਾ।
ਹਾਂ,
ਤੇ ਇਹਦੇ ਥੱਲੇ ਬਾਈ ਬੱਚਾ?
ਬੱਚਾ ਹੀ ਕੱਟਾ ਜੀ ਇਹਦੇ ਮਗਰ।
ਠੀਕ ਹੈ, ਕੋਈ ਨਹੀਂ, ਕਰ ਲਓ ਉਧਰ ਜੇ ਕਰਨਾ ਗੱਲ।
ਨਹੀਂ ਨਹੀਂ, ਕੋਈ ਨਹੀਂ।
ਠੀਕ ਹੈ, ਤੀਜਾ ਸੂਆ ਤੇ ਇਹਦੇ ਥੱਲੇ ਹੈਗਾ ਕੱਟਾ।
ਹਾਂ, ਇਹਦਾ 1.15 ਜੀ।
ਤੇ ਇਹਦਾ ਬਾਈ ਕੀ ਰੇਟ ਹੈ? ਇਹਦਾ 1.15। ਤੇ ਇਹਦੇ ਥੱਲੇ ਬਾਈ ਦੁੱਧ
ਦੁੱਧ 10 ਕਿਲੋ ਤਿਆਰ ਆ ਜੀ ਹੁਣ।
10 ਕਿਲੋ ਦੁੱਧ ਤਿਆਰ ਹੈ।
ਹਾਂ,
ਤੇ ਇਹਦੇ ਵੀ ਦੱਸ ਦਿਓ ਡਿਟੇਲ ਆ ਮਾੜੀ ਜੀ।
ਇਹ ਥੱਲੇ ਦੁੱਧ 13 ਕਿਲੋ ਆ ਜੀ।
13 ਕਿਲੋ ਦੁੱਧ ਇਸ ਟਾਈਮ ਇਹਦੇ ਥੱਲੇ ਹੈਗਾ।
ਹਾਂ, ਦਨਾ ਦਿਖਾ ਦੋ ਰੀਆਂ, ਥੋੜੀ ਡਰਦੀ ਆ।
ਠੀਕ ਹੈ, ਕੋਈ ਨਹੀਂ, ਕੋਈ ਨਹੀਂ।
ਬੂਰੀ 1.5 ਆ ਜੀ।
ਇਹਦਾ ਕੀ ਰੇਟ ਆ ਬਾਈ?
ਇਹਦਾ ਹੀ 1.30 ਹੈ ਜੀ।
ਇਹਦਾ 1.30 ਹੈ ਤੇ ਸੂਆ?
1.20 ਦੀ ਦੇਣੀ ਹੈ ਬਸ।
ਠੀਕ ਹੈ, ਇਹਦਾ ਹੈਗਾ 1.5,
ਇਹਦਾ 1.5 ਆ ਜੀ। 1.35 ਦੇਣੀ ਹੈ ਜੀ।
1.35। ਇਹ ਕਿੰਨਵਾਂ ਸੂਆ ਹੈਗਾ?
ਇਹ ਤੀਜਾ ਸੂਆ ਜੀ।
ਇਹ ਤੀਜਾ ਸੂਆ। ਤੇ ਦੁੱਧ
ਦੁੱਧ ਹੁਣ ਹੋਊਗਾ ਜੀ 13, 12 13 ਦੇ ਕਿਲੋ।
12-13 ਕਿਲੋ ਦੁੱਧ ਹੋਊਗਾ। ਤੇ ਬੱਚਾ ਕੀ ਹੈ ਜੀ ਮਗਰ ਦੇ?
ਕੱਟਾ ਹੀ ਹੈ ਜੀ।
ਆਹੀ ਹੈ ਸਾਹਮਣੇ ਜਿਹੜਾ ਬੈਠਾ ਹੈਗਾ।
ਹਾਂ,
ਠੀਕ ਹੈ। ਤੇ ਇਸ ਮੱਝ ਦਾ ਬਾਈ ਕੀ ਡਿਟੇਲ ਹੈ?
ਇਹਦਾ ਤੀਜਾ ਸੂਆ ਜੀ।
ਠੀਕ ਹੈ,
ਦੁੱਧ ਹੁਣ ਹੋਊਗਾ 15 ਕਿਲੋ।
ਠੀਕ ਹੈ। ਤੇ ਇਹਦਾ ਰੇਟ ਇਸ ਟਾਈਮ ਦੇ ਦੂਗੀ 17-18 ਲੀਟਰ।
17, 18 ਕਿਲੋ ਦੁੱਧ ਦੇ ਦੂ। ਹਾਂ,
ਤੇ ਮਗਰ ਬੱਚਾ ਕੀ ਇਹਦੇ?
ਕੱਟਾ ਹੀ ਹੈ ਜੀ, ਕੱਟਾ ਹੀ ਹੈ ਸਾਰੀਆਂ ਮਾਰੇ।
ਕੱਟਾ। ਠੀਕ ਹੈ। ਤੇ ਕਿੰਨੇ ਕੁ ਦਿਨ ਹੋਏ ਬਾਈ ਸੂਈ ਨੂੰ?
ਆਏ ਛੇਵਾਂ ਦਿਨ ਆ, ਪੰਜਵਾਂ ਛੇਵਾਂ ਦਿਨ।
ਅੱਜ ਪੰਜਵਾਂ ਛੇਵਾਂ ਦਿਨ ਹੈ।
ਹਾਂਜੀ,
ਠੀਕ ਹੈ। ਇਹਦਾ ਫਿਰ ਰੇਟ ਕੀ ਰੱਖਿਆ ਬਾਈ?
ਇਹਦਾ ਜੀ 2.10 ਆ, 1.90 ਦੀ ਇਹਦੇ ਦਾਂਗੇ।
ਹਾਂ, 1.90 ਦੇ ਦੇ ਦਾਂਗੇ। ਲਓ ਵੀ ਦੋਸਤੋ, ਬਾਈ ਹੋਰਾਂ ਨੇ ਆਪਾਂ ਨੂੰ ਸਾਰੀਆਂ ਮੱਝਾਂ ਦਿਖਾ ਦਿੱਤੀਆਂ ਜਿਹੜੀਆਂ ਅੱਜ ਇਹ ਮੰਡੀ ਤੇ ਲੈ ਕੇ ਆਏ ਆ। ਤੇ ਕੁਝ ਵਿਕ ਵੀ ਗਈਆਂ ਬਾਈ ਅੱਜ?
ਅੱਜ ਦੋ ਵੇਚ ਗਏ ਇਹ ਤੋਂ ਪਹਿਲਾਂ।
ਦੋ ਵਿਕ ਗਈਆਂ।
ਹਾਂ, ਪਿੰਡ ਨਈਆਂ ਵਾਲਾ, ਜ਼ਿਲ੍ਹਾ ਬਠਿੰਡਾ, ਨੰਬਰ 6280896340, 6280896340।
ਠੀਕ ਹੈ। ਨੰਬਰ ਇੱਕ ਵਾਰੀ ਹੋਰ ਬੋਲ ਦਿਓ। ਠੀਕ ਹੈ ਜੀ। ਲਓ ਵੀ ਦੋਸਤੋ, ਬਾਈ ਨੇ ਨੰਬਰ ਦੇਤਾ ਆਪਣਾ। ਤੇ ਜੇ ਕਿਸੇ ਵੀ ਵੀਰ ਨੂੰ ਮੱਝ ਦੀ ਲੋੜ ਹੈ ਜਾਂ ਕੋਈ ਹੋਰ ਜਾਣਕਾਰੀ ਲੈਣੀ ਹੈ ਤਾਂ ਬਾਈ ਹੋਰੇ ਕਹਿੰਦੇ ਵੀ ਆਪਾਂ ਘਰੋਂ ਵੀ ਮੱਝ ਵੇਚ ਦਾਂਗੇ। ਤੇ ਬਾਈ ਹੋਰਾਂ ਨਾਲ ਫੋਨ ਕਰਕੇ ਉਹਨਾਂ ਨਾਲ ਕੰਟੈਕਟ ਕਰਕੇ ਗੱਲਬਾਤ ਕਰ ਸਕਦੇ ਹੈਗੇ। ਠੀਕ ਹੈ ਜੀ। ਪਿੰਡ ਨਈਆਂ ਵਾਲਾ ਜੀ ਇਹਨਾਂ ਦਾ। ਤੇ ਬਾਕੀ ਫੁੱਲ ਜਾਣਕਾਰੀ ਜੇ ਤੁਸੀਂ ਲੈਣਾ ਤਾਂ ਬਾਈ ਹੋਰਾਂ ਨੂੰ ਤੁਸੀਂ ਫੋਨ ਕਰ ਸਕਦੇ ਹੋ। ਬਹੁਤ ਬਹੁਤ ਧੰਨਵਾਦ ਵੀਰੇ, ਤੁਸੀਂ ਜਾਣਕਾਰੀ ਦਿੱਤੀ।
ਠੀਕ ਹੈ, ਠੀਕ ਹੈ।
ਲਓ ਵੀ ਦੋਸਤੋ, ਦੇਖੋ ਮੱਝ ਦਾ ਤੋਰਾ ਚੈੱਕ ਕਰੋ ਪਹਿਲਾਂ। ਤੇ ਬਹੁਤ ਵਧੀਆ ਮੱਝ ਆ ਬਾਈ ਜੀ। ਥਣ ਚੱਡਾ ਚੈੱਕ ਕਰੋ ਵੀਰੇ, ਬਹੁਤ ਵਧੀਆ ਥਣਾਂ ਦਾ ਗੈਪ ਹੈਗਾ, ਸੋਹਣਾ ਥਣ ਚੱਡਾ ਹੈਗਾ। ਤੇ ਭਰਮੇ ਲੇਵੇ ਦੀ ਮੱਝ ਹੈਗੀ। ਤੇ ਬਾਈ ਹੋਰਾਂ ਨਾਲ ਕਰਦੇ ਆਂ ਗੱਲਬਾਤ, ਲੈਂਦੇ ਆਂ ਡਿਟੇਲ ਮੱਝ ਬਾਰੇ।
ਬੰਨ੍ਹ ਦੇ, ਬੰਨ੍ਹ ਦੇ, ਭੱਜਦੇ ਨਹੀਂ।
ਨਾ।
ਹੋਰ ਕੀ ਹਾਲ ਚਾਲ ਹੈ?
ਵਧੀਆ।
ਕੀ ਨਾਂ ਹੈ ਤੇਰਾ?
ਸਤਪਾਲ।
ਸਤਪਾਲ ਸਿੰਘ, ਠੀਕ ਹੈ। ਕਿਹੜਾ ਪਿੰਡ ਹੈ?
ਰਤੀਆ।
ਰਤੀਆ, ਅੱਛਾ, ਰਤੀਆ ਤੋਂ ਆਏ ਹੋ ਇੱਥੇ ਹੈ। ਸਾਰੀਆਂ ਮੰਡੀਆਂ ਤੇ ਜਾਂਦੇ ਹੋ?
ਨਾ ਨਾ।
ਅੱਛਾ।
ਘਰ ਦੀ ਆਪਣੇ।
ਅੱਛਾ, ਇਹ ਵਪਾਰ ਦਾ ਨਹੀਂ ਤੁਸੀਂ ਕਰਦੇ ਹੈ?
ਨਾ।
ਅੱਛਾ, ਘਰ ਦੀ ਪਾਲੀ ਵੀ ਹੈ, ਠੀਕ ਹੈ। ਤੇ ਜੇ ਆਪਾਂ ਮੱਝ ਦੀ ਗੱਲ ਕਰੀਏ ਤਾਂ ਕਿੰਨਵੇਂ ਸੂਏ ਆ ਮੱਝ?
ਤੀਜੇ।
ਤੀਜੇ ਸੂਏ ਆ, ਠੀਕ ਹੈ। ਲਓ ਵੀ ਦੋਸਤੋ, ਤੀਜੇ ਸੂਏ ਮੱਝ ਹੈਗੀ ਤੇ ਹੱਡ ਪੈਰ ਦੀ ਬਹੁਤ ਵਧੀਆ ਹੈਗੀ ਤੇ ਥਣ ਚੱਡਾ ਚੈੱਕ ਕਰੋ ਜੀ। ਤੇ ਆਹ ਬੱਚਾ ਹੈ ਜੀ ਇਹਦਾ, ਪੂਰਾ ਵਧੀਆ ਤੰਦਰੁਸਤ ਬੱਚਾ ਹੈਗਾ। ਚੰਗੀ ਤੇ ਸੋਹਣੀ ਮੱਝ ਹੈਗੀ, ਕੱਦ ਕਾਠ ਵੀ ਵਧੀਆ ਹੈਗਾ, ਭਰਮੇ ਲੇਵੇ ਦੀ ਮੱਝ ਹੈਗੀ। ਤੀਜਾ ਸੂਆ ਦੱਸਿਆ ਸੀਗਾ?
ਹਾਂ, ਤੀਜੇ ਹੀ।
ਤੇ ਮਗਰ ਕੀ ਹੈ ਬੱਚਾ?
ਕੱਟੀ।
ਮਗਰ ਕੱਟੀ ਹੈ। ਤੇ ਕਿੰਨੇ ਕੁ ਦਿਨ ਹੋਏ ਆ ਮੱਝ ਸੂਈ ਨੂੰ?
12 ਦਿਨ।
12 ਦਿਨ ਹੋ ਗਏ, ਠੀਕ ਹੈ। ਲਓ ਵੀ ਦੋਸਤੋ, 12 ਦਿਨ ਹੋਏ ਆ ਜੀ ਮੱਝ ਸੂਈ ਨੂੰ ਤੇ ਮਗਰ ਕੱਟੀ ਹੈ ਤੇ ਤੀਜਾ ਸੂਆ ਹੈ ਜੀ ਮੱਝ ਦਾ।
14 ਕਿਲੋ ਦੁੱਧ ਤਿਆਰ ਹੈ।
ਤੇ 14 ਕਿਲੋ ਦੁੱਧ ਇਸ ਟਾਈਮ?
ਤਿਆਰ। ਤਿਆਰ ਮੌਕੇ।
ਪੂਰੀ ਗਾਰੰਟੀ ਨਾਲ ਹੈ?
ਹਾਂ।
ਬਈ ਦੋਸਤ ਕਹਿੰਦਾ ਵੀ ਆਪਣਾ ਵੀ 14 ਲੀਟਰ ਦੁੱਧ ਤਿਆਰ ਹੈ ਇਸ ਟਾਈਮ, ਭਾਵੇਂ ਆਪਾਂ ਡੱਬਾ ਮਾਰ ਕੇ ਮਣਾ ਵੀ ਸਕਦੇ ਆ।
ਦੋ ਟਾਈਮ ਕੱਢ ਕੇ ਲੈ ਜਾਵਾਂ।
ਦੋ ਟਾਈਮ ਆਪਾਂ ਟਰਾਈ ਵੀ ਕਰਾ ਸਕਦੇ ਹਾਂ, ਕੋਈ ਚੱਕਰ ਵਾਲੀ ਗੱਲ ਨਹੀਂ, ਠੀਕ ਹੈ। ਤੇ ਜੇ ਆਪਾਂ ਰੇਟ ਦੀ ਗੱਲ ਕਰੀਏ ਤਾਂ ਇਸ ਟਾਈਮ ਮੱਝ ਦਾ ਕੀ ਡਿਮਾਂਡ ਕੀ ਹੈ ਆਪਣੀ?
ਮੁੱਲ ਤਾਂ ਡੇਢ ਆ, ਦੇਣੇ 1.40 ਦੀ ਹੈ।
1.5 ਲੱਖ ਰੁਪਿਆ ਆਪਣੀ ਡਿਮਾਂਡ ਹੈ।
1.40।
ਤੇ 1.40 ਤੱਕ ਆਪਾਂ ਛੱਡ ਦਾਂਗੇ। ਲੋ ਵੀ ਦੋਸਤੋ, ਬਾਈ ਨੇ ਡਿਮਾਂਡ ਵੀ ਦੱਸਤੀ ਤੇ ਦੱਸ ਵੀ ਦਿੱਤਾ ਵੀ ਆਪਾਂ ਇੰਨੇ ਕੁ ਤੱਕ ਮੱਝ ਨੂੰ ਦੇਵਾਂਗੇ ਛੱਡ। ਤੀਜਾ ਸੂਆ ਹੈ ਜੀ ਤੇ ਮਗਰ ਕੱਟੀ ਹੈ। ਦੁੱਧ ਕਿੰਨਾ ਦੱਸਿਆ ਸੀਗਾ?
14 ਕਿਲੋ।
14 ਕਿਲੋ ਦੁੱਧ ਤਿਆਰ ਹੈਗਾ ਗਰੰਟੀ ਨਾਲ।
ਤਿਆਰ ਜਮਾਂ।
ਤੇ ਘਰੋਂ ਵੀ ਆਪਾਂ ਵੇਚ ਸਕਦੇ ਹਾਂ ਮੱਝ?
ਹਾਂ, ਘਰੇ ਦੇ ਸਕਦੇ।
ਘਰੇ ਹੁੰਦੇ ਆਪਣੇ ਪਸ਼ੂ ਹੋਰ?
ਇੱਕ ਦੋ ਹੈਗੇ ਨੇ ਆਪਣੇ।
ਇੱਕ ਦੋ ਪਸ਼ੂ ਹੀ ਰੱਖਦੇ ਨੇ ਕਿ ਆਪਾਂ, ਠੀਕ ਹੈ। ਤੇ ਮੋਬਾਈਲ ਨੰਬਰ ਬੋਲ ਦਿਓ ਫਿਰ ਆਪਣਾ।
85298।
ਹਾਂ।
62827।
ਇੱਕ ਵਾਰੀ ਹੋਰ ਬੋਲ ਦਿਓ।
85298 62827।
ਠੀਕ ਹੈ। ਲਓ ਵੀ ਦੋਸਤੋ, ਨੰਬਰ ਆ ਗਿਆ ਬਾਈ ਹੋਰਾਂ ਦਾ ਤੇ ਇਹ ਬੱਚਾ ਹੈਗਾ ਤੇ ਇਹ ਮੱਝ ਹੈਗੀ। ਜੇ ਕਿਸੇ ਵੀਰ ਭਾਈ ਨੂੰ ਲੋੜ ਹੈ ਤਾਂ ਬਾਈ ਹੋਰਾਂ ਨਾਲ ਕੰਟੈਕਟ ਕਰ ਸਕਦੇ ਆ। ਬਾਈ ਹੋਰੇ ਕਹਿੰਦੇ ਵੀ ਆਪਾਂ ਘਰੋਂ ਵੀ ਮੱਝ ਦੇ ਦਾਂਗੇ, ਕੋਈ ਚੱਕਰ ਵਾਲੀ ਗੱਲ ਨਹੀਂ। ਬਹੁਤ ਬਹੁਤ ਧੰਨਵਾਦ ਵੀਰੇ, ਤੁਸੀਂ ਜਾਣਕਾਰੀ ਦਿੱਤੀ ਆਪਾਂ ਨੂੰ।